ਜਿਹੜੀ ਐਡੀ ਵੱਡੀ ਸੰਸਥਾ ਆਪਦੇ ਆਪ ਨੂੰ ਚੌੜੇ ਹੋ ਹੋ ਬਹਿੰਦੇ ਨੇ ਧਾਮੀ ਵਰਗੇ ਵੀ ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਬਹੁਤ ਵੱਡੀ ਸੰਸਥਾ, ਉਹ ਇਦੋਂ ਸ਼ਰਮਨਾਕ ਕੀ ਗੱਲ ਹੋਊ। ਤਿੰਨ ਸੌ ਅਠਾਈ ਸਰੂਪ ਇਹਨਾਂ ਨੇ ਜਿਹੜੇ ਹੈਗੇ ਨੇ ਉਹ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਹੋਏ ਨੇ। ਕੱਲ੍ਹ ਉਹਦਾ ਬਿਆਨ ਆ ਰਿਹਾ ਸੀ, ਉਹ ਸਾਡੇ ਬੰਦਿਆਂ ਨੇ ਪੈਸੇ ਲੈ ਕੇ ਦੇ ਕੇ ਇੱਧਰ ਉੱਧਰ ਕਰਤੇ। ਫਿਰ ਮੈਂ ਧਾਮੀ ਸਾਹਿਬ ਨੂੰ ਪੁੱਛਣਾ ਵੀ ਤੁਸੀਂ ਇੱਥੇ ਬੈਠੇ ਕੀ ਕਰਦੇ ਹੋ, ਫਿਰ ਉਹਨਾਂ 'ਤੇ ਕਾਰਵਾਈ ਕਿਉਂ ਨਹੀਂ ਹੋਈ? ਕੀ ਜੇ ਹੋਈ ਆ ਉਹ ਵਿੱਚ ਹੀ ਸ਼੍ਰੋਮਣੀ ਕਮੇਟੀ ਦੱਬ ਉਹ ਰੱਖ ਰੱਖੇ ਨੇ, ਜਿਹੜੇ ਬੰਦੇ ਦੋਸ਼ੀ ਨੇ ਉਹਨੂੰ ਕੱਢਿਆ ਕਿਉਂ ਨਹੀਂ ਗਿਆ, ਉਹਨੂੰ ਹਟਾਇਆ ਕਿਉਂ ਨਹੀਂ ਗਿਆ, ਉਹਨਾਂ 'ਤੇ ਬਣਦੀ ਕਾਰਵਾਈ ਕਿਉਂ ਨਹੀਂ ਹੋਈ, ਕਿਉਂ ਉਹਨਾਂ ਦੇ ਐਫ ਆਈ ਆਰ ਦਰਜ ਨਹੀਂ ਕਰਾਈ? ਤਿੰਨ ਸੌ ਅਠਾਈ ਸਰੂਪ ਨਾਲੇ ਗੁੰਮ ਕਰਦੇ, ਨਾਲੇ ਸਿੱਖਾਂ ਨੂੰ ਕੁੱਟਦੇ ਨੇ ਇਹ, ਨਾਲੇ ਦਾ ਕੋਈ ਅਤਾ ਪਤਾ ਨਹੀਂ। ਇਹ ਕਿੱਡੀ ਸ਼ਰਮ ਵਾਲੀ ਗੱਲ ਆ।
ਕਹਿੰਦੇ ਆ ਕਿ ਦੁਨਿਆਵੀ ਅਦਾਲਤਾਂ ਧਾਰਮਿਕ ਮਸਲਿਆਂ ਦੇ ਫੈਸਲੇ ਕਿਉਂ ਕਰਨਗੀਆਂ? ਕਹਿੰਦੇ ਸਾਨੂੰ ਇਤਰਾਜ਼ ਹੈ ਕਿ punjab ਸਰਕਾਰ ਇਸ 'ਚ ਦਖਲ ਨਾ ਦੇਵੇ। ਅਸੀਂ ਪਹਿਲਾਂ ਹੀ shri akal takhat sahib ਤੋਂ ਉਹਨਾਂ ਨੂੰ ਧਾਰਮਿਕ ਸਜ਼ਾਵਾਂ ਲਾ ਚੁੱਕੇ ਹਾਂ ਜਿਹੜੇ ਇਸ ਦੇ ਵਿੱਚ ਇਨਵੋਲਵ ਸੀ।
ਫਿਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਸੇ ਗੱਲ ਦਾ ਜਵਾਬ ਦੇਣ ਮੈਨੂੰ ਉਸ ਗੱਲ ਦਾ ਵੀ ਜੇ ਧਾਰਮਿਕ ਮਾਮਲਿਆਂ ਦੇ ਵਿੱਚ ਦੁਨਿਆਵੀ ਅਦਾਲਤ ਦਖਲ ਨਾ ਦੇਵੇ, ਫਿਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ ਫਿਰ ਉਦੋਂ ਤੁਸੀਂ ਭੱਜੇ ਕਿਉਂ ਜਾਂਦੇ ਹੋ? ਅਕਾਲ ਤਖਤ ਦਾ ਜਥੇਦਾਰ ਕਿਉਂ ਕਹਿੰਦਾ ਵੀ ਦੋ ਸੌ ਪਚਾਨਵੇਂ ਧਾਰਾ ਲਾ ਕੇ ਤੇ ਪਰਚਾ ਦਰਜ ਕਰੋ? ਤੇ ਜੇ ਹੁਣ ਇੱਥੇ ਕਾਰਵਾਈ ਹੋ ਗਈ, ਉਹਨਾਂ ਨੇ ਤਿੰਨ ਸੌ ਅਠਾਈ ਸਰੂਪਾਂ ਦਾ ਐਫ ਆਈ ਆਰ ਦਰਜ ਕਰਤੀ, ਹੁਣ ਇਹਨਾਂ ਦੇ ਮਿਰਚਾਂ ਲੜਨ ਲੱਗ ਗਈਆਂ। Nihang ਸਿੰਘਾਂ ਦੇ ਜਥੇਦਾਰਾਂ 'ਚ ਕਮੀ ਹੈ, ਨਹੀਂ ਤਾਂ ਇਹਨਾਂ ਨੂੰ ਕੁੱਟ-ਕੁੱਟ ਕੇ ਵਿੱਚ ਹੀ ਸਾਰੇ ਜਿੰਨੇ ਵੀ ਆਉਂਦੇ ਤੇ ਸ਼੍ਰੋਮਣੀ ਕਮੇਟੀ ਦੇ ਬੰਦੇ ਬੰਨ-ਬੰਨ ਕੇ ਸੰਗਲਾਂ ਨਾਲ ਉੱਥੇ ਨੂੜੇ ਹੁੰਦੇ ਆ ਵੀ ਗੁਰੂ ਸਾਹਿਬ ਦਾ ਤਿੰਨ ਸੌ ਅਠਾਈ ਸਰੂਪ ਸਾਡੇ ਗੁੰਮ ਹੋ ਗਿਆ, ਅਸੀਂ ਚੁੱਪ ਕਰਕੇ ਬੈਠੇ ਹਾਂ, ਅਸੀਂ ਹੱਥ ਤੇ ਹੱਥ ਧਰੀ ਬੈਠੇ ਹਾਂ। ਇੰਨੀ ਗੁਰੂ ਸਾਹਿਬ ਦੀ ਬੇਅਦਬੀ ਹੋਈ, ਸਾਡੇ ਚੁੱਪ ਨੇ ਚੁੱਪ ਪੱਟੀ ਬੈਠੇ ਨੇ, ਕਿਤੇ ਕਿਸੇ ਨੇ ਐਕਸ਼ਨ ਨਹੀਂ ਲਿਆ, ਕਿਤੇ ਕੋਈ ਬੋਲੇ ਨਹੀਂ ਹੈਗੇ ਵੀ ਇਹ ਕਿਉਂ ਹੁੰਦਾ। ਇਹਦਾ ਸਾਰੇ ਇਹਨਾਂ ਨੇ ਤਾਂ ਭੱਠਾ ਵਹਾਤਾ ਬਾਦਲ ਕੇ ਲਾਣੇ ਨੇ। ਸ਼੍ਰੋਮਣੀ ਕਮੇਟੀ ਜਿਹੜੀ ਅੱਜ ਵੀ ਮੌਜੂਦ ਆ, ਇਹਨਾਂ ਨੇ ਬੇੜਾ ਗਰਕ ਕਰਤਾ। ਇਹ ਤਾਂ ਮਸਾਂ ਤਾਂ ਨੇ ਕੜਾ ਇਹ ਤੱਤੇ ਕਰਕੇ ਨਾ, ਇਹ ਤਾਂ ਫੂਕਣ ਵਾਲੇ ਨੇ ਸਾਰੇ। ਜੇ ਅਗਰ ਕਰੋ ਤਿੰਨ ਸੌ ਅਠਾਈ ਸਰੂਪ, ਤਿੰਨ ਸੌ ਅਠਾਈ ਸਰੂਪ ਨਹੀਂ ਹੈਗੇ, ਵੱਧ ਨੇ।
ਅੱਜ punjab ਦੇ ਵਿੱਚ ਧਾਰਮਿਕ ਖੇਤਰ ਦੀਆਂ ਤਿੰਨ ਵੱਡੀਆਂ ਡਿਵੈਲਪਮੈਂਟ ਹੋਈਆਂ। ਉਹਨਾਂ ਡਿਵੈਲਪਮੈਂਟ ਦੇ ਵਿੱਚ ਸਭ ਤੋਂ ਪਹਿਲੀ ਗੱਲ ਇਹ ਸੀ ਕਿ ਜੋ ਗਾਇਬ ਹੋਏ ਤਿੰਨ ਸੌ ਅਠਾਈ ਸਰੂਪ ਸੀ, ਉਹਨਾਂ ਦੇ ਮਾਮਲੇ ਦੇ ਅੰਦਰ ਸੋਲਾਂ ਲੋਕਾਂ ਤੇ ਮਾਮਲਾ ਦਰਜ ਹੋਇਆ। ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੁੰਦੀ ਹੈ, ਉਸ ਦੇ ਵਿੱਚ ਕੁਝ ਫੈਸਲੇ ਆਉਂਦੇ ਆ। ਉਹਨਾਂ ਫੈਸਲਿਆਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰਵਾ ਦਿੱਤੀ ਜਾਂਦੀ ਹੈ। ਔਰ ਇਸੇ ਤਰ੍ਹਾਂ ਦੇ ਨਾਲ ਗਿਆਨੀ ਗੁਰਬਚਨ ਸਿੰਘ ਹੋਰਾਂ ਨੇ ਅੱਜ ਫੇਰ ਇੱਕ ਵਾਰ ਮੁਆਫੀ ਮੰਗੀ ਹੈ ਕਿ ਜੋ ਡੇਰਾ ਸਿਰਸਾ ਦੇ ਮੁਖੀ ਦੇ ਵੱਲੋਂ ਮੁਆਫੀਨਾਮਾ ਭੇਜਿਆ ਗਿਆ ਸੀ, ਉਹਨਾਂ ਨੇ ਉਸ ਨੂੰ ਪ੍ਰਵਾਨ ਕੀਤਾ, ਜਾਣੀ ਉਸ ਨੂੰ ਮੁਆਫ ਕਰ ਦਿੱਤਾ ਸੀ। ਉਹ ਕਹਿੰਦੇ ਕਿ ਉਹ ਮੇਰੀ ਇੱਕ ਗਲਤੀ ਸੀ, ਪੰਥ ਤੋਂ ਮੁਆਫੀ ਚਾਹੁੰਦਾ। ਇਸ ਬਾਬਤ ਅਸੀਂ ਗੱਲਬਾਤ ਕਰਾਂਗੇ। ਤਮਾਮ ਚਰਚਾਵਾਂ ਦੇ ਵਿਚਾਲੇ Nihang Singh ਜਥੇਬੰਦੀਆਂ ਇਸ ਨੂੰ ਕਿਵੇਂ ਦੇਖਦੀਆਂ ਨੇ, ਕਿਉਂਕਿ ਪੰਥਕ ਹਲਕਿਆਂ ਦੇ ਵਿੱਚ ਵੱਡੀ ਚਰਚਾ ਹੈ ਔਰ ਡਿਵੈਲਪਮੈਂਟ ਪੰਥਕ ਹਲਕਿਆਂ ਦੇ ਵਿੱਚ ਹੀ ਹੈ। ਮੇਰੇ ਨਾਲ Baba Raja Raj Singh ਜੀ ਹੋਣਗੇ, ਇਸ ਬਾਬਤ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਖਾਲਸਾ ਜੀ, ਅੱਜ ਦੇ ਦਿਨ ਹੀ ਤਿੰਨ ਵੱਡੀਆਂ ਡਿਵੈਲਪਮੈਂਟ ਤੁਸੀਂ ਦੇਖ ਰਹੇ ਹੋਗੇ ਸੋਸ਼ਲ ਮੀਡੀਆ ਤੇ। ਸਭ ਤੋਂ ਪਹਿਲਾਂ ਤਾਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਅੰਦਰ ਤੁਸੀਂ ਵੀ ਵੱਡਾ ਮੋਰਚਾ ਲਾ ਕੇ ਬੈਠੇ, ਚਾਲੀ ਦਿਨਾਂ ਦੇ ਕਰੀਬ ਤੁਸੀਂ ਧਰਨਾ ਲਾਇਆ, ਝੜਪਾਂ ਹੋਈਆਂ। ਇਸ ਜੋ ਹੁਣ punjab ਸਰਕਾਰ ਦੇ ਵੱਲੋਂ ਕਾਰਵਾਈ ਹੋਈ ਹੈ, ਉਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ, ਤਿੰਨ ਸੌ ਅਠਾਈ ਸਰੂਪ ਜਿਹੜੇ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਵੱਲੋਂ ਗੁੰਮ ਕੀਤੇ ਗਏ, ਬਹੁਤ ਸ਼ਰਮਨਾਕ ਗੱਲ ਹੈ। ਸ਼੍ਰੋਮਣੀ ਕਮੇਟੀ ਇਸੇ ਕਰਕੇ ਹੋਂਦ ਚ ਆਈ ਸੀ ਵੀ ਉਹ ਗੁਰੂ ਘਰਾਂ ਦੀ ਸੇਵਾ ਸੰਭਾਲ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸੰਭਾਲ ਕਰੇ, ਦੇਖੇ। ਜਿਹੜੀ ਐਡੀ ਵੱਡੀ ਸੰਸਥਾ ਆਪਦੇ ਆਪ ਨੂੰ ਚੌੜੇ ਹੋ ਹੋ ਬਹਿੰਦੇ ਨੇ ਧਾਮੀ ਵਰਗੇ ਵੀ ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਬਹੁਤ ਵੱਡੀ ਸੰਸਥਾ, ਉਹ ਇਦੋਂ ਸ਼ਰਮਨਾਕ ਕੀ ਗੱਲ ਹੋ। ਤਿੰਨ ਸੌ ਅਠਾਈ ਸਰੂਪ ਇਹਨਾਂ ਨੇ ਜਿਹੜੇ ਹੈਗੇ ਨੇ ਉਹ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਹੋਏ ਨੇ। ਹੁਣ ਉਹ ਕੱਲ੍ਹ ਉਹਦਾ ਬਿਆਨ ਆ ਰਿਹਾ ਸੀ, ਉਹ ਸਾਡੇ ਬੰਦਿਆਂ ਨੇ ਪੈਸੇ ਲੈ ਕੇ ਦੇ ਕੇ ਇੱਧਰ ਉੱਧਰ ਕਰਤੇ। ਫਿਰ ਮੈਂ ਧਾਮੀ ਸਾਹਿਬ ਨੂੰ ਪੁੱਛਣਾ ਵੀ ਤੁਸੀਂ ਇੱਥੇ ਬੈਠੇ ਕੀ ਕਰਦੇ ਹੋ? ਫਿਰ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਕੀ ਜੇ ਹੋਈ ਆ ਉਹ ਵਿੱਚ ਹੀ ਸ਼੍ਰੋਮਣੀ ਕਮੇਟੀ ਦੱਬ ਉਹ ਰੱਖ ਰੱਖੇ ਨੇ। ਜਿਹੜੇ ਬੰਦੇ ਦੋਸ਼ੀ ਨੇ ਉਹਨੂੰ ਕੱਢਿਆ ਕਿਉਂ ਨਹੀਂ ਗਿਆ? ਉਹਨੂੰ ਹਟਾਇਆ ਕਿਉਂ ਨਹੀਂ ਗਿਆ? ਉਹਨਾਂ ਤੇ ਬਣਦੀ ਕਾਰਵਾਈ ਕਿਉਂ ਨਹੀਂ ਹੋਈ? ਕਿਉਂ ਉਹਨਾਂ ਦੇ ਐਫ ਆਈ ਆਰ ਦਰਜ ਨਹੀਂ ਕਰਾਈ? ਅਸੀਂ ਉੱਥੇ ਮੋਰਚਾ ਲੱਗਿਆ ਸੀ, ਜਿਹੜੀ ਆਪਣੇ ਸਤਿਕਾਰ ਕਮੇਟੀ ਆ, ਭਾਈ ਮੁੱਸਲ, ਭਾਈ ਖੋਸਾ, ਭਾਈ ਸੋਹਲ, ਹੋਰ ਬਹੁਤ ਸਾਰੇ ਸੀਗੇ ਜਿਨ੍ਹਾਂ ਨੇ ਮੋਰਚਾ ਲਾਇਆ, ਅਸੀਂ ਵੀ ਉਹਦੇ ਵਿੱਚ ਸ਼ਾਮਲ ਸੀ। ਉੱਥੇ ਚਾਲੀ ਦਿਨ ਲਗਾਤਾਰ ਇਹਦੇ ਜਿਹੜੇ ਉੱਥੇ ਮਿੰਨੀ ਪਾਰਲੀਮੈਂਟ ਆ ਉਹਦੇ ਮੂਹਰੇ ਉੱਥੇ ਲੱਗਿਆ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੱਗੇ। ਉਹਦੇ 'ਚ ਚਾਲੀਵੇਂ ਦਿਨ ਜਿਹੜਾ ਇਹਨਾਂ ਨੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਜਿਹੜਾ ਉੱਥੇ ਹੱਲਾ ਗੁੱਲਾ ਕਰਿਆ, ਪੂਰਾ ਪੂਰੀ ਗੁੰਡਾਗਰਦੀ, ਤਿੰਨ ਹਜ਼ਾਰ ਬੰਦਾ ਲਿਆ ਕੇ ਜਿਹੜੇ ਉੱਥੇ ਮੋਰਚਾ ਲਾਈ ਬੈਠੇ ਸੀ ਉਹਨਾਂ ਨੂੰ ਕੁੱਟਿਆ, ਲੱਤਾਂ ਬਾਹਾਂ ਭੰਨ ਕੇ ਉਹਨਾਂ ਦੀਆਂ ਹਸਪਤਾਲ ਵਿੱਚ ਭੇਜਤੇ, ਉਹ ਮੋਰਚਾ ਉੱਥੋਂ ਖੱਖਰ ਪੱਖਰ ਕਰਤਾ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਭਾਈ ਬਲਦੇਵ ਸਿੰਘ ਵਡਾਲਾ ਤੇ ਬਾਬਾ ਉਹ ਸੁਰਿੰਦਰ ਸਿੰਘ ਫੌਜਾ ਸਿੰਘ, ਉਹਨਾਂ ਨੇ ਮੋਰਚਾ ਦੁਬਾਰੇ ਲਾਇਆ। ਅਸੀਂ ਵੀ ਉਸ ਟਾਈਮ ਉੱਥੇ ਹੀ ਸੀਗੇ, ਪਹਿਲਾਂ ਵੀ ਚਾਲੀ ਦਿਨਾਂ ਦੇ ਵਿੱਚ ਉੱਥੇ ਰਹੇ, ਜਦੋਂ ਡਾਂਗ ਲਈ ਉਦੋਂ ਵੀ ਅਸੀਂ ਉੱਥੇ ਸੀਗੇ। ਤੇ ਤਿੰਨ ਸੌ ਅਠਾਈ ਸਰੂਪ ਨਾਲੇ ਗੁੰਮ ਕਰਦੇ, ਨਾਲੇ ਸਿੱਖਾਂ ਨੂੰ ਕੁੱਟਦੇ ਨੇ ਇਹ, ਨਾਲੇ ਦਾ ਕੋਈ ਅਤਾ ਪਤਾ ਨਹੀਂ। ਇਹ ਕਿੱਡੀ ਸ਼ਰਮ ਵਾਲੀ ਗੱਲ ਆ।
ਉਹ ਤਾਂ ਹੁਣ ਵੀ ਕਹਿੰਦੇ ਆ ਕਿ ਦੁਨਿਆਵੀ ਅਦਾਲਤਾਂ ਧਾਰਮਿਕ ਮਸਲਿਆਂ ਦੇ ਫੈਸਲੇ ਕਿਉਂ ਕਰਨਗੀਆਂ? ਕਹਿੰਦੇ ਸਾਨੂੰ ਇਤਰਾਜ਼ ਹੈ ਕਿ punjab ਸਰਕਾਰ ਇਸ 'ਚ ਦਖਲ ਨਾ ਦੇਵੇ, ਅਸੀਂ ਪਹਿਲਾਂ ਹੀ shri akal takhat sahib ਤੋਂ ਉਹਨਾਂ ਨੂੰ ਧਾਰਮਿਕ ਸਜ਼ਾਵਾਂ ਲਾ ਚੁੱਕੇ ਹਾਂ ਜਿਹੜੇ ਇਸ ਦੇ ਵਿੱਚ ਇਨਵੋਲਵ ਸੀ।
ਫਿਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਸੇ ਗੱਲ ਦਾ ਜਵਾਬ ਦੇਣ ਮੈਨੂੰ ਉਸ ਗੱਲ ਦਾ ਵੀ ਜੇ ਧਾਰਮਿਕ ਮਾਮਲਿਆਂ ਦੇ ਵਿੱਚ ਦੁਨਿਆਵੀ ਅਦਾਲਤ ਦਖਲ ਨਾ ਦੇਵੇ, ਫਿਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ, ਫਿਰ ਉਦੋਂ ਤੁਸੀਂ ਭੱਜੇ ਕਿਉਂ ਜਾਂਦੇ ਹੋ? ਅਕਾਲ ਤਖਤ ਦਾ ਜਥੇਦਾਰ ਕਿਉਂ ਕਹਿੰਦਾ ਵੀ ਦੋ ਸੌ ਪਚਾਨਵੇਂ ਧਾਰਾ ਲਾ ਕੇ ਤੇ ਪਰਚਾ ਦਰਜ ਕਰੋ? ਫਿਰ ਕਿਉਂ ਤੁਸੀਂ ਕਹਿੰਦੇ ਹੋ? ਫਿਰ ਜਿੰਨੇ ਵੀ ਦੋਸ਼ੀ ਨੇ ਸਾਰੇ ਬਾਹਰਲੇ, ਫਿਰ ਉਹਨਾਂ ਦੇ ਸਾਰੇ ਪਰਚੇ ਕਰ ਕਰ ਦਵੇ, ਅਸੀਂ ਇੱਥੇ ਪੰਥ ਕੰਨੇ ਸਜ਼ਾ ਦੇਵਾਂਗੇ। ਕਿਉਂ ਜਾਂਦੇ ਹੋ? ਕਿਉਂ ਜਿਹੜੇ ਜਿਹੜੀ ਹੋਰ ਨੇ ਜਥੇਬੰਦੀਆਂ ਨੇ ਉਹ ਕਿਉਂ ਤੁਰੀਆਂ ਫਿਰਦੀਆਂ ਨੇ ਥਾਣਿਆਂ ਦੇ ਵਿੱਚ ਵੀ ਇਹਦੇ ਦੋ ਸੌ ਪਚਾਨਵੇਂ ਧਾਰਾ ਦਰਜ ਕਰੋ? ਤੇ ਜਦੋਂ ਇਹਨਾਂ ਦੇ ਬੰਦਿਆਂ ਦੀ ਗੱਲ ਆ ਜਾਂਦੀ ਉਦੋਂ ਦੁਨਿਆਵੀ ਹੋ ਜਾਂਦੇ ਨੇ, ਉਦੋਂ ਸਰਕਾਰਾਂ ਦਾ ਦਖਲ ਹੋ ਜਾਂਦਾ। ਜਦੋਂ ਗੁਰੂ ਗ੍ਰੰਥ ਸਾਹਿਬ ਉਦੋਂ ਨਹੀਂ ਗਏ, ਕਿੰਨੇ ਥਾਵੇਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਹੋਈ ਆ, ਉੱਥੇ ਜਾ ਕੇ ਮੰਗ ਨਹੀਂ ਕਰਦੇ? ਜਾਂ ਜਥੇਦਾਰ ਨਹੀਂ ਕਹਿੰਦਾ ਉੱਥੋਂ ਅਕਾਲ ਤਖਤ ਤੋਂ ਵੀ ਇਹਨਾਂ ਦੇ ਦੋ ਸੌ ਪਚਾਨਵੇਂ ਧਾਰਾ ਲੱਗੇ? ਉਦੋਂ ਫਿਰ ਕਿਹੜੇ ਮੂੰਹ ਨਾਲ ਕਹਿੰਦੇ ਨੇ? ਉਦੋਂ ਕਹਦੇ ਕਰਨ ਵੀ ਇਹ ਤੁਹਾਡਾ ਮਾਮਲਾ ਨਹੀਂ, ਇਹ ਸਾਡਾ ਗਾ, ਜਾਂ ਘੜੀਸ ਕੇ ਲਿਆਓ, ਅਸੀਂ ਅਕਾਲ ਤਖਤ ਸਾਹਿਬ ਤੋਂ ਸਜ਼ਾ ਦੇਵਾਂਗੇ।
ਬਿਲਕੁਲ
ਤੇ ਜੇ ਹੁਣ ਇੱਥੇ ਕਾਰਵਾਈ ਹੋ ਗਈ, ਉਹਨਾਂ ਨੇ ਤਿੰਨ ਸੌ ਅਠਾਈ ਸਰੂਪਾਂ ਦਾ ਐਫ ਆਈ ਆਰ ਦਰਜ ਕਰਤੀ, ਹੁਣ ਇਹਨਾਂ ਦੇ ਮਿਰਚਾਂ ਲੜਨ ਲੱਗੀਆਂ। ਉਹ ਇਹ ਤਾਂ ਸਾਡੇ ਨਿਹੰਗ ਸਿੰਘਾਂ ਦੇ ਵਿੱਚ ਕਮੀ ਆ, ਸਾਡੇ ਨਿਹੰਗਾਂ ਦੇ ਵਿੱਚ, ਨਿਹੰਗ ਸਿੰਘਾਂ ਦੇ ਜਥੇਦਾਰਾਂ 'ਚ ਕਮੀ ਆ, ਨਹੀਂ ਤਾਂ ਇਹਨਾਂ ਨੂੰ ਕੁੱਟ-ਕੁੱਟ ਕੇ ਵਿੱਚ ਹੀ ਸਾਰੇ ਜਿੰਨੇ ਵੀ ਆਉਂਦੇ ਤੇ ਸ਼੍ਰੋਮਣੀ ਕਮੇਟੀ ਦੇ ਬੰਦੇ ਬੰਨ ਬੰਨ ਕੇ ਸੰਗਲਾਂ ਨਾਲ ਉੱਥੇ ਨੂੜੇ ਹੁੰਦੇ ਆ ਵੀ ਗੁਰੂ ਸਾਹਿਬ ਦਾ ਤਿੰਨ ਸੌ ਅਠਾਈ ਸਰੂਪ ਸਾਡੇ ਗੁੰਮ ਹੋ ਗਿਆ, ਅਸੀਂ ਚੁੱਪ ਕਰਕੇ ਬੈਠੇ ਆ, ਅਸੀਂ ਹੱਥ ਤੇ ਹੱਥ ਧਰੀ ਬੈਠੇ ਆ।
ਠੀਕ ਹੋਇਆ, ਠੀਕ ਹੋਇਆ।
ਇੰਨੀ ਗੁਰੂ ਸਾਹਿਬ ਦੀ ਬੇਅਦਬੀ ਹੋਈ, ਸਾਡੇ ਚੁੱਪ ਨੇ ਚੁੱਪ ਪੱਟੀ ਬੈਠੇ ਨੇ, ਕਿਤੇ ਕਿਸੇ ਨੇ ਐਕਸ਼ਨ ਨਹੀਂ ਲਿਆ, ਕਿਤੇ ਕੋਈ ਬੋਲੇ ਨਹੀਂ ਹੈਗੇ ਵੀ ਇਹ ਕਿਉਂ ਹੁੰਦਾ। ਸਾਡਿਆਂ ਦੇ ਆਪਸ ਦੇ ਵਿੱਚ ਕਮੀ। ਪੰਥ ਖਾਲਸਾ ਇਹ ਸੁੱਤਾ ਪਿਆ, ਜਿੱਦਣ ਜਾਗ ਗਿਆ ਉਦਣ ਬਹੁਤ ਕੁਛ ਹੋਊ। ਇਹਨਾਂ ਨੇ ਬਹੁਤ ਕੁਛ ਕੀਤਾ, ਇਹਨਾਂ ਪਜਾਮੀ ਨੇ ਉੱਥੇ ਤਖਤ ਦੇ ਉੱਤੇ ਬੈਠ ਕੇ ਇਹਨਾਂ ਨੇ ਮਨਮਰਜ਼ੀਆਂ ਕਰੀਆਂ ਨੇ, ਜਥੇਦਾਰਾਂ ਨੂੰ ਇਹਨਾਂ ਨੇ ਗੁੰਮਰਾਹ ਕਰਕੇ ਉਹਨਾਂ ਤੋਂ ਕਦੇ ਜਿਹੜੇ ਹੈਗੇ ਨੇ ਉਹ ਹੁਕਮਨਾਮੇ ਜਾਰੀ ਕਰਾਤੇ ਸੌਦਾ ਸਾਧ ਖਿਲਾਫ, ਫਿਰ ਵਾਪਸ ਲੈ ਲਏ ਜਦੋਂ ਲੋਕਾਂ ਦਾ ਰੋਹ ਵਗ ਗਿਆ। ਅੱਜ ਉੱਥੇ ਜਥੇਦਾਰ ਜਿਹੜਾ ਸੀ ਗੁਰਬਚਨਾ, ਅਸੀਂ ਤਾਂ ਗੁਰਬਚਨ ਹੀ ਕਹਾਂਗੇ ਉਹਨੂੰ, ਜਿਹਨੇ ਆਪਦੀ ਮਰਜ਼ੀ ਨਾਲ ਬਾਦਲ ਦੇ ਦਬਕਿਆਂ ਦੇ ਨਾਲ ਉਹ ਜਿਹੜਾ ਆਪ ਹੀ ਮਾਫੀਨਾਮਾ ਜਾਰੀ ਕਰਤਾ, ਉਹਨੇ ਤਾਂ ਭੇਜਿਆ ਨਹੀਂ, ਉਹ ਜੇ ਭੇਜਿਆ ਤੀ ਸੁਖਬੀਰ ਹੋਣਾ ਨੇ ਕਰਾਇਆ ਸਾਰਾ। ਹੂੰ ਫਿਰ ਉਹ ਮਾਫੀ ਮੰਗਦਾ।
ਉਹ ਕਹਿੰਦੇ ਕਿ ਮੈਂ ਮਾਫੀ ਮੰਗਦਾ, ਅੱਜ ਫਸੀਲ ਤੇ ਵੀ ਉਹਨਾਂ ਨੂੰ ਇਹ ਕਿਹਾ ਗਿਆ, ਉਹਨਾਂ ਨੂੰ ਧਾਰਮਿਕ ਸਜ਼ਾ ਵੀ ਲੱਗ ਸਕਦੀ।
ਜੇ ਇਹੋ ਜਿਹੇ ਕੋਈ ਮਾੜੇ ਜੇ ਮਾੜੇ ਕੰਮ ਕਰਦੇ ਨੇ ਫਿਰ ਮਾਫੀ ਮੰਗਣੀਆਂ ਨੇ। ਪੰਥ ਤੋਂ ਉਲਟ ਜਾ ਕੇ ਜੇ ਕੰਮ ਕਰਦੇ ਨੇ, ਦੁਰਵਰਤੋਂ ਕਰਦੇ ਨੇ ਅਹੁਦਿਆਂ ਦੀ, ਬਾਦਲ ਕਰਾਉਂਦਾ ਸਾਰਾ ਕੁਝ, ਉਹਨੇ ਨਹੀਂ ਕਰਿਆ, ਗੁਰਬਚਨ ਸਿੰਘ ਨੇ ਨਹੀਂ ਕਰਿਆ, ਬਾਦਲ ਨੇ ਕਰਾਇਆ ਦਬਕੇ ਮਾਰ ਮਾਰ ਕੇ, ਅਕਾਲੀ ਦਲ ਨੇ ਕਰਾਇਆ ਉਹਨਾਂ ਤੋਂ। ਉਹ ਸੱਚ ਬੋਲੇ ਉੱਥੇ ਖੜ ਕੇ ਗੁਰਬਚਨ ਸਿੰਘ ਵੀ ਤੈਂ ਆਪਦੀ ਮਰਜ਼ੀ ਨਾਲ ਕਰਿਆ, ਤਖਤ ਦੇ ਉੱਤੇ ਸਾਹਮਣੇ ਹੱਥ ਕਰਕੇ ਕਹੇ ਮੈਨੂੰ ਨੀਵੇਂ ਥੜਾ ਥਾਵੇਂ ਕਢਾ ਦਿਓ, ਜੇ ਉਹਨੇ ਐਂ ਕਹਿਤਾ, ਉਹ ਬਾਦਲ ਨੇ ਕਰਾਇਆ, ਬਾਦਲ ਨੇ ਦਬਕੇ ਮਾਰੇ ਨੇ ਤਾਂ ਕਰਿਆ ਉਹਨੇ, ਉਹ ਨਹੀਂ ਸੀ ਕਰਦਾ।
ਹੂੰ
ਇਹ ਤਾਂ ਸਾਰੇ ਇਹਨਾਂ ਨੇ ਤਾਂ ਭੱਠਾ ਵਹਾਤਾ ਬਾਦਲ ਕੇ ਲਾਣੇ ਨੇ। ਸ਼੍ਰੋਮਣੀ ਕਮੇਟੀ ਜਿਹੜੀ ਅੱਜ ਵੀ ਮੌਜੂਦ ਆ, ਇਹਨਾਂ ਨੇ ਬੇੜਾ ਗਰਕ ਕਰਤਾ।
ਹੂੰ
ਇਹ ਤਾਂ ਮਸਾਂ ਤਾਂ ਨੇ ਕੜਾ ਇਹ ਤੱਤੇ ਕਰਕੇ ਨਾ, ਇਹ ਤਾਂ ਫੂਕਣ ਵਾਲੇ ਨੇ ਸਾਰੇ। ਇਹਨਾਂ ਨੇ ਗੁਰੂ ਸਾਹਿਬ ਦੀ ਸੱਚ, ਗੁਰੂ ਸਾਹਿਬ ਦਾ ਸਰੂਪ ਹੀ ਗੁੰਮ ਹੋ ਗਏ। ਫਿਰ ਮੈਨੂੰ ਦੱਸੇ ਤਾਂ ਧਾਮੀ ਕਹਿੰਦਾ ਕੱਲ੍ਹ ਦਾ ਬਿਆਨ ਦੇ ਜਾਂਦਾ ਵੀ ਉਹ ਸਾਡੇ ਬੰਦੇ ਨੇ ਖੁਰ ਕਿੱਥੇ ਨੇ, ਉਹ ਕਿੱਥੇ ਕਿੱਥੇ ਗਏ ਨੇ, ਹਿਸਾਬ ਕਿਤਾਬ ਦੇ ਤਿੰਨ ਸੌ ਅਠਾਈ ਸਰੂਪ ਕਿਹੜੇ ਕਿਹੜੇ ਪਿੰਡ ਦੇ ਵਿੱਚ ਤੁਸੀਂ ਪੈਸੇ ਲੈ ਕੇ ਤੁਹਾਡੇ ਬੰਦਿਆਂ ਨੇ ਮਹਾਰਾਜ ਕਿੱਥੇ ਕਿੱਥੇ ਦਿਓ, ਜਗਰ ਕਰੋ ਤਿੰਨ ਸੌ ਅਠਾਈ ਸਰੂਪ। ਤਿੰਨ ਸੌ ਅਠਾਈ ਸਰੂਪ ਨਹੀਂ ਹੈਗੇ, ਵੱਧ ਨੇ, ਵੱਧ ਨੇ।
ਵਾਧਾ ਨਹੀਂ, ਪਹਿਲਾਂ ਚਰਚਾ ਮੇਰਾ ਖਿਆਲ ਦੋ ਸੌ ਦੀ ਸੀ, ਉਸ ਤੋਂ ਬਾਅਦ ਜਦੋਂ ਪੜਤਾਲ ਚੱਲਦੀ ਹੈ ਫਿਰ ਤਿੰਨ ਸੌ ਅਠਾਈ ਤੱਕ ਪਹੁੰਚਦਾ।
ਤਿੰਨ ਦੇਖੋ ਉਦੋਂ ਤਿੰਨ ਸੌ ਅਠਾਈ ਤਿੰਨ ਸੌ ਅਠਾਈ ਸਰੂਪ ਹੋ ਗਏ। ਇਹ ਤਾਂ ਐਡੇ ਨਿਕੰਮੇ ਨੇ ਨਾ, ਉੱਥੇ ਗੁਰੂ ਸਾਹਿਬ ਦੇ ਸੰਤੋਖ ਸਰ ਦੀ ਗੱਲ ਹੈ ਕਿੱਥੇ ਦੀ ਆ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪਾਂ ਨੂੰ ਅੱਗ ਲੱਗ ਗਈ, ਅੱਗ ਲੱਗ ਕੇ ਭਸਮ ਹੋ ਗਏ। ਇਹਨਾਂ ਨੇ ਉੱਗ ਸੁੱਗ ਨਹੀਂ ਕੱਢੀ, ਇਹਨਾਂ ਨੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਗਨ ਭੇਟ ਹੋ ਗਏ, ਇਹਨਾਂ ਨੇ ਵਿੱਚ ਹੀ ਗੱਲ ਦੱਬ ਲਈ। ਜਦੋਂ ਹੌਲੀ ਹੌਲੀ ਅੱਗ ਸੁਲਗ ਗਈ, ਜਦੋਂ ਮੋਰਚਾ ਲੱਗਿਆ, ਉਸ ਵੇਲੇ ਇਹ ਪਤਾ ਲੱਗਿਆ ਵੀ ਕਈ ਸਰੂਪ ਜਿਹੜੇ ਗੁਰੂ ਸੈਂਕੜੇ ਸਰੂਪ ਗੁਰੂ ਸਾਹਿਬ ਗ੍ਰੰਥ ਸਾਹਿਬ ਦੇ ਜਿਹੜੇ ਉਹ ਸੜ ਕੇ ਅੱਗ ਨਾਲ ਸੁਆਹ ਹੋ ਗਏ। ਫਿਰ ਇਹਨਾਂ ਨੇ ਜਾ ਕੇ ਮਾਫੀ ਮੰਗੀ ਸੀ, ਸਾਲ ਦੋ ਤਿੰਨ ਸਾਲ ਲੰਘਾ ਕੇ ਕਿਤੇ। ਐਡੇ ਸ਼੍ਰੋਮਣੀ ਕਮੇਟੀ ਕਾਹਦੀ ਆ ਇਹ? ਇਹਨਾਂ ਧਰਮ ਦੇ ਮਖੌਟੇ ਪਾਏ ਨੇ, ਤਾਂ ਤੇਲ 'ਚ ਕੜਾਹੇ ਤੱਤੇ ਕਰਕੇ ਫੂਕਣ ਵਾਲੇ ਮਸੰਤ ਨੇ। ਗੁਰੂ ਸਾਹਿਬ ਦਾ ਜਿਹੜੇ ਅਗਨ ਸਰੂਪ ਭੇਟ ਹੋ ਗਏ, ਇਹਨਾਂ ਨੇ ਦੱਸਿਆ ਨਹੀਂ ਸੰਗਤ ਨੂੰ ਵੀ ਇੱਥੇ ਅੱਗ ਲੱਗ ਗਈ। ਇਹਦਾ ਜਦੋਂ ਉਹ ਮੋਰਚਾ ਲੱਗਿਆ ਉਸ ਵੇਲੇ ਦੋ ਚਾਰ ਸਾਲਾਂ ਬਾਅਦ ਇਹ ਕਿਤੇ ਬਾਅਦ ਦੇ ਵਿੱਚ ਆਇਆ ਵੀ ਹਾਂ ਉੱਥੇ ਮਹਾਰਾਜ ਸਰੂਪ ਅਗਨ ਭੇਟ, ਰੌਲਾ ਵਧੂ।
ਪਤਾ ਲੱਗਾ ਕਿ ਰੌਲਾ ਵਧੂਗਾ।
ਫਿਰ ਇਹਨਾਂ ਨੇ ਜਾ ਕੇ ਉਸ ਤਖਤ ਤੇ ਪੇਸ਼ ਹੋ ਕੇ ਉਹਦੀ ਵੀ ਮਾਫੀਨਾਮੇ ਉਸ ਤੇ ਮੰਗੇ ਸੀਗੇ। ਐਡਾ ਵੱਡੇ ਵੱਡੇ ਅਹੁਦਿਆਂ ਤੇ ਬੈਠ ਕੇ ਗੁਰੂ ਸਾਹਿਬ ਦੇ ਇਹ ਸਰੂਪਾਂ ਦੇ ਨਾਲ ਅੰਗਾਂ ਦੇ ਨਾਲ ਖੇਡ ਰਹੇ ਨੇ, ਸੰਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ, ਬਹੁਤ ਕੁਝ ਹੋ ਰਿਹਾ, ਬਹੁਤ ਕੁਝ ਨਿਕਲਣਾ। ਪੰਥ ਹਜੇ ਜਿਹੜਾ ਅਸਲ ਪੰਥ ਦਾ ਸੁੱਤਾ ਹੀ ਪਿਆ, ਜਿਹੜੇ ਹੋਰ ਨੇ ਵਿਚਾਰੇ ਪੰਥ ਦਰਦੀ, ਜਿਨ੍ਹਾਂ ਦੇ ਕੁਝ ਪੱਲੇ ਨਹੀਂ ਹੈਗਾ, ਕੋਈ ਤਾਕਤ ਨਹੀਂ, ਚਾਹੇ ਰਾਜਸੀ ਕਹੇ ਧਾਰਮਿਕ, ਉਹ ਰੌਲਾ ਪਾਉਂਦੇ ਫਿਰਦੇ ਨੇ, ਮੋਰਚੇ ਵੀ ਲਾਉਂਦੇ ਨੇ। ਪੰਜ ਸਾਲ ਤੋਂ ਮੋਰਚਾ ਚੱਲਿਆ, ਸਰਕਾਰ ਨੂੰ ਵੀ ਇਹ ਚਾਹੀਦਾ ਸੀ, ਅੱਜ ਸਰਕਾਰ ਨੇ ਜਿਹੜਾ ਹੈਗਾ ਪੰਜ ਸਾਲਾਂ ਬਾਅਦ ਜਿਹੜਾ ਡਿਸੀਜਨ ਲਿਆ, ਜੇ ਉਦੋਂ ਚਾਰ ਸਾਲ ਪਹਿਲਾਂ ਇਹ ਤੇ ਡਿਸੀਜਨ ਉਦੋਂ ਹੀ ਹੋਣਾ ਚਾਹੀਦਾ ਸੀ, ਐਕਸ਼ਨ ਉਦੋਂ ਹੀ। ਉਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ, ਰੂਪ ਸਿੰਘ ਵਰਗੇ, ਸਾਰਿਆਂ ਨੂੰ ਫੜ ਕੇ ਉਹਨੂੰ ਖਿੱਚ ਕੇ ਹੁਣ ਜੇਲ੍ਹ 'ਚ ਸੁੱਟਣਾ ਚਾਹੀਦਾ। ਫੜ ਕੇ ਉਹਨੂੰ ਸਾਰਿਆਂ ਨੂੰ ਜੇਲ੍ਹ ਸੁੱਟੋ, ਮੁਕੱਦਮਾ ਚਲਾਓ, ਉਹਨਾਂ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਤਾਂ ਹੀ ਅਸੀਂ ਕਹਿੰਦੇ ਵੀ ਜਿਨ੍ਹਾਂ ਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਨੇ, ਕੋਈ ਸਖਤ ਕਾਨੂੰਨ ਬਣੇ। ਹੁਣ ਜਿਹੜੇ ਰੂਪ ਸਿੰਘ ਵਰਗੇ ਨੇ ਸਕੱਤਰ, ਹੁਣ ਹੁਣ ਵੀ ਅੱਜ ਵੀ ਅਹੁਦਿਆਂ ਤੇ ਬੈਠੇ ਆਨੰਦ ਮਾਣ ਰਹੇ ਨੇ, ਕਿਹੜੇ ਮੂੰਹ ਨਾਲ ਬਿਠਾਏ ਨੇ ਉਹ? ਬੇੜਾ ਗਰਕ ਨੂੰ ਇਹਨਾਂ ਦਾ।
ਖਾਲਸਾ, ਗੱਲ ਖਾਲਸਾ ਜੀ ਇਹ ਵੀ ਹੈ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਤਿੰਨ ਸੌ ਅਠਾਈ ਸਰੂਪਾਂ ਵਾਲੀ ਘਟਨਾ ਵਾਪਰਦੀ ਹੈ, ਦੋ ਹਜ਼ਾਰ ਪੱਚੀ ਚ ਆ ਕੇ ਜਾਣੀ ਲਗਭਗ ਨੌਂ ਸਾਲ ਹੋ ਗਏ, ਨੌਂ ਸਾਲਾਂ ਤੋਂ ਬਾਅਦ ਆ ਕੇ ਐਫ ਆਈ ਆਰ ਦਰਜ ਹੁੰਦੀ ਹੈ। ਉਹਦੇ ਵਿਚਾਲੇ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਸੀ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣਦੀ ਆ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣਦੇ ਆ, ਚੌਥਾ ਮੁੱਖ ਮੰਤਰੀ ਆ ਕੇ ਉਹ ਵੀ ਆਪਣੀ ਲਾਸਟ ਟਰਮ ਦੇ ਵਿੱਚ ਇੱਕ ਸਾਰਾ ਕੁਝ ਕਰ ਰਿਹਾ। ਇਸ ਇਹ ਇਹ ਦੇਰੀ ਨੂੰ ਕਿਵੇਂ ਸਮਝਦੇ ਹੋ?
ਇਹ ਸ਼੍ਰੋਮਣੀ ਕਮੇਟੀ ਕਹਿੰਦੀ ਹੈ ਵੀ ਸਾਡੇ ਮੁਲਾਜ਼ਮਾਂ ਤੇ ਕੋਈ ਸ਼ਕਲ ਜਿਹੜੀ ਹੈ ਸਰਕਾਰ ਉਹ ਕੋਈ ਵੀ ਉਹ ਤੇ ਐਫ ਆਈ ਆਰ ਦਰਜ ਨਾ ਕਰੇ। ਇਹ ਤਾਂ ਹੁਣ ਇਹਨਾਂ ਜਦੋਂ ਪਤਾ ਲੱਗ ਗਿਆ ਸਰਕਾਰ ਨੂੰ ਵੀ ਉੱਤੋਂ ਦੀ ਕੰਮ ਹੋ ਗਿਆ, ਫਿਰ ਇਹਨਾਂ ਨੇ ਜਿਹੜੀ ਹੈਗੀ ਉਹ ਐਫ ਆਈ ਆਰ ਦਰਜ ਕਰਨ ਕੀਤੀ ਆ। ਅਸੀਂ ਤਾਂ ਉਦੋਂ ਹੀ ਕਹਿੰਦੇ ਸੀ ਵੀ ਇਹਨਾਂ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ, ਪਰ ਇਹ ਜਿਹੜਾ ਧਾਮੀ ਲਾਣਾ ਜਿਹੜਾ ਸ਼੍ਰੋਮਣੀ ਕਮੇਟੀ ਹੈ, ਇਹ ਆਪਦੇ ਮੁਲਾਜ਼ਮਾਂ ਨੂੰ ਬਚਾਉਣ ਤੇ ਲੱਗੀ ਹੋਈ ਆ। ਇਹਨਾਂ ਨੂੰ ਹੁਣ ਮੈਂ ਕਹਿਣਾ ਇਹਨਾਂ ਸਾਰਿਆਂ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ, ਅਸਤੀਫੇ ਦੇ ਦੇਣੇ ਚਾਹੀਦੇ ਨੇ, ਪਰ ਇਹ ਅਸਤੀਫੇ ਦੇਣ ਵਾਲੇ ਨਹੀਂ ਹੈਗੇ। ਇਹ ਬੇਸ਼ਰਮ ਟੋਲਾ, ਸਾਰਾ ਹੀ ਬੇਸ਼ਰਮ ਟੋਲਾ ਇਕੱਠਿਆ ਹੋਇਆ ਹੈ, ਇਹ ਅਸਤੀਫੇ ਕਿੱਥੋਂ ਦੇਣਗੇ? ਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ, ਉਹਨਾਂ ਤੇ ਐਫ ਆਈ ਦਰਜ ਕਰਦੀ ਆ, ਉਹਨੂੰ ਫੜ ਫੜ ਕੇ ਹੁਣੀ ਉਹਨਾਂ ਨੂੰ ਜੇਲ੍ਹਾਂ ਸੁੱਟੋ ਉਹਨਾਂ ਨੂੰ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਐਡਾ ਘਾਣ ਕੀਤਾ, ਗੁਰੂ ਸਾਹਿਬ ਦਾ ਤਿੰਨ ਸੌ ਅਠਾਈ ਸਰੂਪ ਗੁੰਮ ਕਰਤੇ। ਫਿਰ ਉਹ ਦੱਸਣਾ ਤਾਂ ਸਹੀ, ਨੌ ਸਾਲਾਂ ਦੇ ਵਿੱਚ ਉਹ ਸਰੂਪ ਦੱਸਣਾ, ਕੱਲਾ ਕੱਲਾ ਸਰੂਪ ਦੱਸਣਾ ਵੀ ਫਲਾਣੇ ਫਲਾਣੇ ਪਿੰਡ ਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਵੇਚਿਆ, ਧੋਖੇ ਨਾਲ ਪੈਸੇ ਲੈ ਲਏ, ਵੇਚਿਆ। ਇਹ ਬਿਲਕੁਲ ਝੂਠ ਗੱਲ ਆ, ਵੇਚਿਆ ਨਹੀਂ ਹੈਗਾ। ਹੋ ਸਕਦਾ ਜਿਹੜੇ ਇੱਥੇ ਬੇਅਦਬੀਆਂ ਹੁੰਦੀਆਂ ਨੇ ਇਹਨਾਂ ਨੇ ਦਿੱਤੇ ਹੋਣ। ਬਹੁਤ ਕੁਝ ਹੁੰਦਾ, ਬਹੁਤ ਕੁਝ ਘਪਲੇ ਨਿਕਲਦੇ ਨੇ। ਜਦੋਂ ਸਾਡਾ ਮੋਰਚਾ ਲੱਗਿਆ ਸੀ, ਸਾਡੇ ਜਥੇਬੰਦੀਆਂ ਜਾ ਕੇ ਉੱਥੇ ਸਾਨੂੰ ਕਹਿੰਦੇ ਤੁਸੀਂ ਇਹਨਾਂ ਨਾਲ ਸਮਝੌਤੇ ਕਰ ਲਓ। ਬਾਦਲ ਕਿਆਂ ਨਾਲ ਮੀਟਿੰਗ ਹੋਈ ਉੱਥੇ, ਕਹਿੰਦੇ ਸਮਝੌਤੇ ਕਰ ਲਓ ਵੀ ਸਮਝ ਤਿੰਨ ਸੌ ਅਠਾਈ ਸਰੂਪਾਂ ਜਿਹੜਾ ਇੱਥੇ ਬਿਲਕੁਲ
ਕਿਹੜੀ ਕਿਹੜੀ ਗੱਲ ਤੇ ਜੋ ਤੁਸੀਂ ਮੋਰਚਾ ਲਾਉਂਦੇ ਹੋ, ਤੁਹਾਡੇ ਤੱਕ ਗੱਲ ਪਹੁੰਚਦੀ ਹੈ ਕਿ ਤੁਸੀਂ
ਹਾਂ, ਮੀਟਿੰਗ ਵੀ ਬੈਠੀ ਆ ਉੱਥੇ, ਉੱਥੇ ਮੀਟਿੰਗ ਵੀ ਬੈਠੇ ਸਾਡੇ Nihang Singh ਜਥੇਬੰਦੀਆਂ ਜਥੇਦਾਰ ਵੀ ਗਏ ਨੇ। ਮੈਂ ਇਸ ਗੱਲ ਦਾ ਗਵਾਹ ਮੈਂ, ਪਰ ਮੈਂ ਗਿਆ ਨਹੀਂ। ਮੈਂ ਕਿਹਾ ਮੈਂ ਤੁਹਾਡੇ ਮੀਟਿੰਗ ਜਾਲ ਜਾਲ ਨਹੀਂ ਜਾਣਾ, ਮੈਨੂੰ ਪਤਾ ਵੀ ਉੱਥੇ ਕੀ ਕਰਤੂਤ ਹੋਣੀ ਆ। ਉਹ ਸਾਡੇ ਬੰਦਿਆਂ ਤੇ ਦਬਾਅ ਪਾਇਆ ਗਿਆ, ਠੀਕ ਆ ਨਾ? ਉਹਨਾਂ ਨੂੰ ਕਿਹਾ ਵੀ ਤੁਸੀਂ ਸਮਝੌਤਾ ਕਰ ਲਓ, ਇਹਨੂੰ ਮੋਰਚੇ ਨੂੰ ਇੱਥੇ ਖਤਮ ਕਰ ਦਿਓ। ਆਹ ਆਹ ਹਾਲ ਨੇ ਸਾਡੇ ਜਥੇਦਾਰਾਂ ਦੇ। ਇਹ ਕਹਿੰਦੇ ਵੀ ਗੁਰੂ ਸਾਹਿਬ ਦਾ ਬੇਸ਼ੱਕ ਕੁਛ ਹੋ ਜੇ, ਪਰ ਤੁਸੀਂ ਇਹਨਾਂ ਨਾਲ ਸਮਝੌਤੇ ਕਰ ਲਓ। ਆਹ ਸਾਨੂੰ ਇੱਥੇ ਤੱਕ ਕਹਿੰਦੇ ਰਹੇ ਨੇ। ਇਹ ਤੋਂ ਸ਼ਰਮ ਵਾਲੀ ਗੱਲ ਕਿਹੜੀ ਹੋਊਗੀ, ਜਿਹਦੇ ਗੁਰੂ ਸਾਹਿਬ ਦੀ ਬੇਅਦਬੀ ਹੋਵੇ, ਗੁਰੂ ਸਾਹਿਬ ਦੇ ਸਰੂਪ ਹੀ ਗੁੰਮ ਹੋ ਕੇ ਜਿਹੜੀ ਸੰਸਥਾ ਨੇ ਕਰਤੇ, ਉਹ ਕਾਹਦੀ ਸੰਸਥਾ ਆ ਗਈ?
ਇਹ ਤਾਂ ਹੁਣ ਪੰਥ ਨੇ ਫੈਸਲਾ ਕਰਨਾ, ਅਸੀਂ ਤਾਂ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨੀ ਆ, ਉਦੋਂ ਵੀ ਕਰਦੇ ਸੀ, ਅੱਜ ਵੀ ਕਰਦੇ ਆ।
ਅੱਜ ਅੱਜ ਫਸੀਲ ਤੋਂ ਜਿੰਨੇ ਫੈਸਲੇ ਹੋਏ ਆ, ਉਹ ਸੁਣਿਆ ਤੁਹਾਨੂੰ ਤੁਸੀਂ ਤੁਸੀਂ ਉਹਨਾਂ ਦੇ ਨਾਲ ਸਹਿਮਤ ਹੋ ਜਿਸ ਤਰ੍ਹਾਂ ਦੇ ਫੈਸਲੇ ਆ?
ਜਥੇਦਾਰ ਇਹਨਾਂ ਦੇ ਆਪਦੇ ਨੇ, ਜਿਹੜਾ ਕੁਛ ਮਰਜ਼ੀ ਕਰੀ ਜਾਣ, ਚਾਹੇ ਕਿਸੇ ਨੂੰ ਕੱਢਣਾ, ਚਾਹੇ ਕਿਸੇ ਨੂੰ ਡੰਡ ਲਾਉਣ, ਚਾਹੇ ਕਿਸੇ ਨੂੰ ਰਲਾ ਲੈਣਾ, ਬਲਟੋਹੇ ਵਰਗੇ ਨੂੰ ਚਾਹੇ ਰਲਾ ਦੇਣ ਨਾਲ, ਪਰ ਇਹ ਸਰਕਾਰ ਨਹੀਂ ਬਣਾ ਸਕਦੇ, ਜਿੰਨੇ ਮਰਜ਼ੀ ਯਤਨ ਕਰ ਲੈਣ। ਇਹਨਾਂ ਨੇ ਗੁਰੂ ਦੀ ਬੇਅਦਬੀ ਕੀਤੀ ਆ, ਮੂੰਹੋਂ ਮੰਨੇ ਨੇ। ਫਿਰ ਮੈਂ ਪੁੱਛਣਾ ਚਾਹੁੰਦਾ ਜਥੇਦਾਰ ਸਾਹਿਬ ਗੜਗੱਜ ਸਾਹਿਬ ਨੂੰ, ਪੰਥ ਤੋਂ ਤੋਂ ਪੁੱਛਦਾ ਹੈ, ਪੰਥ ਪੁੱਛੂਗਾ ਵੀ ਜਿਸ ਦਿਨ ਦੋ ਤਰੀਕ ਨੂੰ ਇਹਨਾਂ ਨੂੰ ਫਕਰੇ ਕੌਮ ਜਿਹੜਾ ਅਵਾਰਡ ਦਿੱਤਾ ਸੀ ਬਾਦਲ ਬਾਦਲ ਨੂੰ, ਉਹ ਵਾਪਸ ਲਿਆ, ਜਿਹੜਾ ਉਹਨੂੰ ਉੱਥੇ ਸਨਮਾਨ ਚਿੰਨ੍ਹ ਗਿਆ ਦਿੱਤਾ ਗਿਆ ਸੀ, ਇੱਕ ਸਾਲ ਤੋਂ ਉੱਪਰ ਸਮਾਂ ਹੋ ਗਿਆ, ਉਹ ਕਿਉਂ ਨਹੀਂ ਤਖਤ ਸਾਹਿਬ ਤੇ ਵਾਪਸ ਲਿਆ? ਦਾਲ 'ਚ ਕਾਲਾ ਕੀ ਆ? ਵੀ ਇਹਦਾ ਮਤਲਬ ਵੀ ਦੁਬਾਰੇ ਉਹਨੂੰ ਬਹਾਲ ਕਰਨਾ ਚਾਹੁੰਦੇ ਨੇ। ਜਿਹੜਾ ਪੰਥ ਆ ਉਹ ਸੁੱਤਾ ਨਹੀਂ ਪਿਆ, ਜਾਗਦਾ ਹੈ, ਉਹ ਇਹ ਨਹੀਂ ਹੋਣ ਦਊਗਾ। ਅਕਾਲ ਤਖਤ ਤੇ ਫਕਰੇ ਕੌਮ ਦਾ ਕੀ, ਇਹਨਾਂ ਨੂੰ ਇਹਨੂੰ ਫਕਰੇ ਗਦਾਰ ਦਾ ਅਵਾਰਡ ਤਾਂ ਬੇਸ਼ੱਕ ਦੇ ਦੇਣਾ ਦਿੱਤਾ ਜਾਵੇ, ਪਰ ਫਕਰੇ ਕੌਮ ਦਾ ਇਹਨਾਂ ਨੂੰ ਅਵਾਰਡ ਬਾਦਲ ਕਿਆਂ ਨੂੰ ਨਹੀਂ ਚਾਹੀਦਾ। ਇਹ ਫਕਰੇ ਗਦਾਰਾਂ ਦੇ ਵਾਲ ਦੇ ਨਾਲ ਸਨਮਾਨਿਤ ਕਰਨੇ ਚਾਹੀਦੇ ਨੇ, ਉਹ ਦੇਣਾ ਚਾਹੀਦਾ ਤਖਤ ਸਾਹਿਬ ਤੋਂ। ਜਦੋਂ ਵਾਪਸ ਲੈ ਲਿਆ ਫਿਰ ਇਹਨਾਂ ਨੂੰ ਕਿਉਂ ਲੋੜ ਆ, ਕਿਉਂ ਗੰਢਾਂ ਗਾਉਂਦੇ, ਕਿਉਂ ਨਹੀਂ ਕਿਉਂ ਨਹੀਂ ਹਜੇ ਤੱਕ ਉਹ ਨਿਸ਼ਾਨੀਆਂ ਵਾਪਸ ਲਈਆਂ ਜਿਹੜੀਆਂ ਦਿੱਤੀਆਂ ਸੀ?
ਇਹ ਇਹ ਵੀ ਚਰਚਾ
ਇਹ ਜਥੇਦਾਰ ਸਾਹਿਬ ਦੱਸਣ ਕੌਮ ਨੂੰ ਕਿਉਂ ਨਹੀਂ ਲਈਆਂ ਇਹ?
ਅੱਜ ਗੱਲ ਤਾਂ ਨਹੀਂ ਹੋਈ, ਪਰ ਚਰਚਾ ਚੱਲ ਰਹੀ ਸੀ ਕਿ ਸ਼ਾਇਦ ਉਹਦੇ ਤੇ ਕੋਈ ਕਮੇਟੀ ਬਣ ਜੇ ਜਾਂ ਉਸ ਨੂੰ ਵਾਪਸ ਦਿਵਾਉਣ ਵਾਸਤੇ ਕੋਈ ਪ੍ਰਕਿਰਿਆ ਸ਼ੁਰੂ ਹੋ ਜੇ।
ਚਲੋ ਜੇ ਪ੍ਰਕਿਰਿਆ ਅਸੀਂ ਤਾਂ ਪਹਿਲਾਂ ਹੀ ਕਹਿੰਦੇ, ਅਸੀਂ ਤਾਂ ਕਹਿੰਦੇ ਵੀ ਹੋ ਗਈ ਪ੍ਰਕਿਰਿਆ ਸ਼ੁਰੂ, ਅਸੀਂ ਤਾਂ ਕਹਿ ਰਹੇ ਹਾਂ ਪ੍ਰਕਿਰਿਆ ਸ਼ੁਰੂ ਹੋ ਗਈ। ਇੱਕ ਸਾਲ ਦੇ ਵਿੱਚ ਉਹ ਬੱਸ ਜਿਹੜੇ ਜਿੱਤਾ ਸੀ ਕੁਛ ਫਕਰੇ ਕੌਮ ਦੇ ਵਿੱਚ, ਉਹ ਵਾਪਸ ਕਿਉਂ ਨਹੀਂ ਬਾਦਲੀਆਂ ਤੋਂ ਲਿਆ? ਕੀ ਦਾਲ ਚ ਕਾਲਾ ਕਿਉਂ ਨਹੀਂ ਲਿਆ? ਇਹ ਜਥੇਦਾਰ ਸਾਹਿਬ ਵੀ ਦੱਸਣ। ਪੰਜ ਸਿੰਘ ਸਾਹਿਬਾਨ ਜਿਹੜੇ ਇਕੱਠੇ ਹੋਏ ਤੇ ਹੈ ਤਾਂ ਬਾਦਲ ਕਿਆਂ ਨਹੀਂ ਬਣਾਏ ਹੋਏ ਨੇ, ਤਾਂ ਹੀ ਇਹਦਾ ਉਹਨਾਂ ਦਾ ਉੱਤੇ ਕੁੰਡਾ ਹੈ। ਜਿਵੇਂ ਉਹ ਅੱਜ ਮਾਫੀਆਂ ਮੰਗਦਾ ਫਿਰਦਾ ਨਾ ਗੁਰਬਚਨ ਸਿੰਘ, ਇੱਕ ਦਿਨ ਇਹਨਾਂ ਨੂੰ ਵੀ ਮਾਫੀਆਂ ਮੰਗਣੀਆਂ ਪੈਣਗੀਆਂ ਜੇ ਸਿੱਧੇ ਰਾਹ ਆ ਕੇ ਇਹਨਾਂ ਨੇ ਪੰਥਕ ਫੈਸਲੇ ਨਾ ਲਏ। ਜੇ ਬਾਦਲ ਕਹਿੰਦੇ ਦਬਾਅ ਥੱਲੇ ਫੈਸਲੇ ਕਰਦੇ ਰਹੇ, ਇਹਨਾਂ ਨੂੰ ਵੀ ਇੱਕ ਦਿਨ ਇਸੇ ਤਰ੍ਹਾਂ ਗੁਰਬਚਨ ਸਿੰਘ ਵਾਂਗੂ ਜਿਹੜਾ ਜਥੇਦਾਰ ਸਾਬਕਾ ਸੀ ਉਹਦੇ ਵਾਂਗੂ ਜੇ ਨਾ ਇਹ ਤਖਤ ਦੇ ਸਾਹਮਣੇ ਖੜੇ ਪੇਸ਼ ਹੋਏ ਤਾਂ ਪੰਥ ਦੇਖੂ, ਦੁਨੀਆ ਦੇਖੂਗਾ, ਇਹਨਾਂ ਨੂੰ ਵੀ ਖੜਨਾ ਪਊਗਾ ਜੇ ਇਹਨਾਂ ਨੇ ਦਰੁਸਤ ਫੈਸਲੇ ਨਾ ਲਏ।
ਠੀਕ ਹੈ ਜੀ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਕਾਫੀ ਸਖਤ ਟਿੱਪਣੀਆਂ ਹੋਈਆਂ, ਜਿਸ ਦੇ ਵਿੱਚ ਨਾਰਾਜ਼ਗੀ ਕੁਝ ਚੀਜ਼ਾਂ ਤੇ ਹੈ। ਉਹ ਕਹਿੰਦੇ ਨੇ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਜਿਹੜੇ Nihang Singh ਜਥੇਬੰਦੀਆਂ ਦੇ ਜਥੇਦਾਰ ਹੈ, ਸਾਨੂੰ ਨਾਰਾਜ਼ਗੀ ਉਹਨਾਂ ਨਾਲ ਵੀ ਹੈ ਕਿ ਜਦੋਂ ਅਜਿਹੇ ਮਾਮਲੇ ਹੁੰਦੇ ਆ ਤਾਂ ਉਹ ਸਖਤ ਸਟੈਂਡ ਕਿਉਂ ਨਹੀਂ ਲੈਂਦੇ, ਕਿਉਂਕਿ ਆਜ਼ਾਦ ਫੌਜਾਂ ਹੁੰਦੀਆਂ, ਉਹ ਇਹ ਸਵਾਲ ਕਰ ਸਕਦੀਆਂ, ਇਹ ਜਵਾਬ ਲੈ ਸਕਦੀਆਂ। ਦੂਜੇ ਪਾਸੇ ਉਹ ਕਹਿੰਦੇ ਆ ਕਿ ਜੇਕਰ ਫਸੀਲ ਤੋਂ ਅਜਿਹੇ ਫੈਸਲੇ ਆਏ ਨੇ ਤਾਂ ਫਿਰ ਉਹਨਾਂ ਨੇ ਆਪਣੇ ਢੰਗ ਦੇ ਨਾਲ ਕੀਤੇ ਆ ਔਰ ਉਹ ਜੋ ਮਰਜ਼ੀ ਕਰਨ। ਫਿਲਹਾਲ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਦੇ ਵਿੱਚ ਸੰਤੁਸ਼ਟੀ ਜਤਾਈ ਹੈ, ਚਾਹੇ ਲੇਟ ਹੀ ਸਹੀ, ਪਰ ਘੱਟੋ ਘੱਟ ਕਾਰਵਾਈ ਜ਼ਰੂਰ ਹੋਈ ਹੈ। ਆਪਣੇ ਸਹਿਯੋਗੀ ਦਵਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ ਮੋਹਾਲੀ।